ਪੰਜਾਬੀ ਅਦਬ ਦੀ ਦੁਨੀਆ ਦੇ ਲਈ ਅੱਜ ਦੇ ਦਿਨ ਦੀ ਸ਼ੁਰੂਆਤ ਇੱਕ ਮੰਦਭਾਗੀ ਖਬਰ ਦੇ ਨਾਲ ਹੋਈ। ਮਸ਼ਹੂਰ ਰੰਗਕਰਮੀ Ajmer Singh Aulakh ਦਾ ਅੱਜ ਦੇਹਾਂਤ ਹੋ ਗਿਆ। Ajmer Singh Aulakh ਕੈਂਸਰ ਨਾਲ ਪੀੜਤ ਸਨ ਤੇ ਪਿਛਲੇ ਲੰਮੇ ਸਮੇਂ ਤੋਂ ਜੇਰੇ ਇਲਾਜ ਵੀ ਰਹੇ। Ajmer Singh Aulakh ਪਿਛਲੇ ਹਫ਼ਤੇ ਹੀ ਮੋਹਾਲੀ ਦੇ ਫੋਰਟਿਸ ਹਸਪੀਟਲ ਤੋਂ ਡਿਸਚਾਰਜ ਹੋਏ ਸਨ, ਜਿਸ ਤੋਂ ਬਾਅਦ ਉਹ ਆਪਣੀ ਰਿਹਾਇਸ਼ ਮਾਨਸਾ ਵਿੱਚ ਰਹਿਣ ਚਲੇ ਗਏ ਸਨ। ਅਜਮੇਰ ਔਲਖ ਦਾ ਅੰਤਿਮ ਸੰਸਕਾਰ 16 ਜੂਨ ਨੂੰ ਮਾਨਸਾ ਦੇ ਵਿੱਚ ਕੀਤਾ ਜਾਵੇਗਾ। Ajmer Singh Aulakh ਦਾ ਜਨਮ 19 ਅਗਸਤ 1942 ਨੂੰ ਮਾਨਸਾ ਦੇ ਪਿੰਡ ਕੁੱਬੜਵਾਲ ਦੇ ਵਿੱਚ ਹੋਇਆ ਸੀ। ਉਹਨਾਂ ਦੇ ਲਿਖੇ ਮਸ਼ਹੂਰ ਨਾਟਕਾਂ ਦੇ ਵਿੱਚ ਭੱਜੀਆਂ ਬਾਹਾਂ, ਸੱਤ ਬਗਾਨੇ, ਕਹਿਰ ਸਿੰਘ ਦੀ ਮੌਤ, ਸਲਵਾਨ, ਇੱਕ ਸੀ ਦਰਿਆ, ਝਨਾਂ ਦੇ ਪਾਣੀ ਸ਼ਾਮਲ ਨੇ। ਇਸ ਤੋਂ ਇਲਾਵਾ ਉਹਨਾਂ ਨੇ ਕਈ ਇਕਾਂਗੀਆਂ ਵੀ ਲਿਖੀਆਂ, ਜਿਨ੍ਹਾਂ ਦੇ ਵਿੱਚ ਅਰਬਦ ਨਰਬਦ ਧੁੰਦੂਕਾਰਾ, ਬਿਗਾਨੀ ਬੋਹੜ ਦੀ ਛਾਂ, ਅੰਨ੍ਹੇ ਨਿਸ਼ਾਨਚੀ ਅਤੇ ਗਾਨੀ ਮਸ਼ਹੂਰ ਨੇ।